ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ 'ਚ ਇੱਕ ਗੱਬਣ ਵੈੜ ਪੈਂਦੀ ਕ੍ਰਾਸ ਤੇ ਇੱਕ ਗੱਬਣ ਆ ਸੌਰੀ ਜਰਸੀ ਤਾਜੀ ਸੂਈ ਸਵਾਈ, ਇਹ ਦੋਨੇ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਨਵਦੀਪ ਆ ਜੀ, ਪਿੰਡ ਬਾਲੀਆਂ, ਜ਼ਿਲ੍ਹਾ ਸੰਗਰੂਰ, ਨੇੜੇ ਧਨੌਲਾ ਤੇ ਬਰਨਾਲਾ ਜੀ।
ਮੋਬਾਈਲ ਨੰਬਰ ਆਪਣਾ ਜੀ।
ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸੌ ਸਤਾਨਵੇਂ ਜੀ।
ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸਤਾਨਵੇਂ।
ਉਨੱਤੀ ਪੰਜ ਸੌ ਸਤਾਨਵੇਂ ਜੀ। ਹਾਂਜੀ।
ਪਹਿਲਾ ਨੰਬਰ ਆਪਾਂ ਜਿਹੜੀ ਜਰਸੀ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ।
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਤਿੰਨ ਦਿਨ ਹੋ ਗਏ ਜੀ ਸੂਈ ਨੂੰ ਜੀ।
ਬੱਚਾ ਆ ਗਿਆ ਪਿੱਛੇ, ਬੱਚੀ ਹੈ ਨਾ?
ਹਾਂਜੀ, ਐਚ ਐਫ ਦੀ ਏ ਬੀ ਐਸ ਦੀ ਸੀਮਨ ਦੀ ਵੱਛੀ ਹੈ ਜੀ।
ਠੀਕ ਹੈ, ਚੰਗੀ ਸੋਹਣੀ ਪਿਆਰੀ ਵਧੀਆ ਪਾਲਣ ਲਾਇਕ ਬੱਚੀ ਹੈ ਨਾ?
ਹਾਂਜੀ ਹਾਂਜੀ, ਨਾੜੂਆ ਵੀ ਨਾਲ ਹੀ ਹੈ ਜੀ।
ਠੀਕ ਹੈ, ਕਿੰਨਾ ਕੁ ਸਟਾਰਟਿੰਗ ਕਰਿਆ ਦੁੱਧ ਵਾਲੀ ਨੇ?
ਇਹ ਦੁੱਧ ਜੀ ਜਿਨ੍ਹਾਂ ਤੋਂ ਲਿਆਂਦੀ ਉਹ ਕਹਿੰਦੇ ਪੰਦਰਾਂ ਕਿਲੋ ਦਿੱਤਾ ਸੀਗਾ ਜੀ ਪਹਿਲੇ ਸੂਏ ਜੀ।
ਪਹਿਲੇ ਸੂਏ ਪੰਦਰਾਂ ਕਿਲੋ, ਮਤਲਬ ਹੁਣ ਵਧੀਆ ਚੱਲਦੀ ਪਈ ਆ।
ਹਾਂਜੀ ਹਾਂਜੀ ਹਾਂਜੀ, ਵਧੀਆ ਚੱਲਦੀ ਹੈ।
ਚੋਣ ਚ ਇੱਕ ਨੰਬਰ ਆ।
ਇੱਕ ਨੰਬਰ ਹੈ ਜੀ। ਧਾਰ ਧਾਰਾਂ
ਤੋਰੀ ਬਾਹਰ ਨੂੰ ਉਹਨੂੰ। ਸੋ ਵੀਰੋ ਧਾਰਾ ਵੀ ਬੇਸ਼ੱਕ ਮਾਰਨੇ ਮਾਰਦੇ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਚੋਣ ਵਗੈਰਾ ਦੇਖੋ ਸਾਫ ਸੁਥਰਾ ਚੰਗਾ ਸੋਹਣਾ ਮੋਟਾ ਮੋਟਾ ਚੋਣ ਆ ਤੇ ਮੂਹਰ ਹੱਥਾਂ 'ਚ ਧਾਰਾ ਵੀਰ ਮਾਰਦੇ। ਬਸ ਠੀਕ ਆ, ਕੋਈ ਕੋਈ ਨਾ ਕੋਈ ਨਾ ਮਾਰ ਧਾਰਾ।
ਥੋੜ੍ਹਾ ਜਿਹਾ ਬੱਚਾ ਚੰਗਾ।
ਬਸ ਠੀਕ ਆ, ਓਕੇ ਆ।
ਧਾਰਾਂ ਧੂਰਾਂ ਦੀ ਵਧੀਆ ਜੀ, ਠੰਡੀ ਹੈ।
ਧਾਰਾਂ ਵਾਲੇ ਪਾਸੇ ਓਕੇ ਆ, ਬਸ ਬਾਹਰਲਾ ਬੱਚਾ ਕੋਈ ਨਾ ਤੋੜ ਕੇ ਤੋੜ ਕੇ ਦਿਖਾ ਦੇ। ਸੋ ਵੀਰੋ ਮੂੰਹ ਮੱਥਾ ਬੈਠਦਾ ਦੇਖ ਸਕਦੇ ਹੋ, ਜਰਸੀ ਦੂਜਾ ਸੂਆ ਸੂਈ ਸਵਾਈ, ਨਾੜਾ ਵਗੈਰਾ ਦੇਖੋ ਸਾਫ ਸੁਥਰਾ ਸੋਹਣਾ। ਵੀਡੀਓ ਕਵਰ ਕਰਨ ਦਾ ਟਾਈਮ ਹੈ ਇਸ ਵਕਤ ਬਾਰਾਂ ਵਜੇ ਦਾ ਟਾਈਮ ਆ। ਸੋ ਬੱਚੇ ਨੂੰ ਜਗਾਉਣ ਨੂੰ ਖੜਦੀ ਆ, ਬੱਚੀ ਹੈ ਇਹਦੇ ਪਿੱਛੇ। ਚੋਣ ਵਗੈਰਾ ਧਾਰਾ ਧੂਰਾ ਵੀਰ ਨੇ ਮਾਰ ਕੇ ਦਿਖਾ ਦਿੱਤੇ। ਤੇ ਮੁੱਲ ਵਾੜੀ ਆਪਾਂ ਇਹਦਾ ਕੀ ਕਰਾਂਗੇ?
ਰੇਟ ਫੋਨ ਤੇ ਕਰਾਂਗੇ ਕਰਾਂਗੇ ਜਮਾਂ ਜਾਇਜ਼ ਜੀ।
ਠੀਕ ਹੈ, ਜਿਹੜਾ ਆ ਗਿਆ ਵੇਚ ਦਾਂਗੇ।
ਹਾਂਜੀ, ਦੇ ਕੇ ਤੋਰਾਂਗੇ, ਖਾਲੀ ਨਹੀਂ ਮੁੜਦਾ।
ਵੀਰ ਕਹਿੰਦਾ ਦੇ ਕੇ ਤੋਰਾਂਗੇ ਜਿਹੜਾ ਆ ਗਿਆ। ਤੇ ਲੇਵੇ ਦੀ ਚੰਗੀ ਆ, ਸਾਫ ਸੁਥਰੀ, ਨਾੜਾ ਵਗੈਰਾ ਸੋਹਣੀਆਂ ਚੰਗੀਆਂ। ਤੇ ਮੰਨ ਕੇ ਚੱਲੀਏ ਵੀ ਪੰਦਰਾਂ ਲੀਟਰ ਦੁੱਧ ਪਾਉਣ ਵਾਲੀ ਬੈੜ ਹੈਗੀ ਆ ਹਨਾ?
ਹਾਂਜੀ ਹਾਂਜੀ, ਪੰਦਰਾਂ ਸੋਲਾਂ ਕਿਲੋ ਦਊ ਜੀ।
ਠੀਕ ਹੈ, ਸੋ ਹਲੇ ਕੱਚੀ ਥੋੜੇ ਦਿਨ ਹੋਇਆ ਸੂਈ ਨੂੰ ਇਹਨੂੰ, ਕੋਈ ਚੱਕਰ ਨਹੀਂ, ਮੋੜ ਲਿਆ ਬਸ ਮੋੜ ਲਿਆ। ਤੇ ਅੱਗੇ ਦੂਜੇ ਨੰਬਰ ਆਪਾਂ ਜਿਹੜੀ ਇਹ ਕ੍ਰਾਸ ਬੈੜ ਦੇਖਦੇ ਹਾਂ ਹਨਾ?
ਹਾਂਜੀ, ਇਹ ਹਫਤਾ ਲੈਂਦੀ ਹੈ ਜੀ ਸੂਣ ਦਾ ਜੀ।
ਠੀਕ ਹੈ, ਇਹ ਜਰਸੀ ਐਰਸਾ ਸਾਰਾ ਕੁਝ ਮੇਲ ਹੀ ਆ ਗਿਆ ਇਹਦੇ ਵਿੱਚ ਹਨਾ?
ਕ੍ਰਾਸ ਚ ਆ ਗਈ, ਜਰਸੀ ਤੇ ਏਅਰਸ਼ਾਇਰ ਕ੍ਰਾਸ ਆ ਜੀ।
ਠੀਕ ਹੈ, ਦੂਜਾ ਸੂਆ ਸੂੰਦੀ ਹੈ।
ਹਾਂਜੀ, ਦੂਜਾ ਸੂਆ ਜੀ।
ਕੈ ਦਿਨ ਲੈਂਦੀ ਹੈ?
ਹਫਤਾ ਰਹਿੰਦਾ ਜੀ ਇਹ ਸੂਣ ਦਾ ਜੀ।
ਕਿੰਨਾ ਕੁ ਦੁੱਧ ਮਾਲਕਾਂ ਨੇ ਦੱਸਿਆ ਆਪਾਂ ਨੂੰ?
ਇਹ ਵੀ ਅਠਾਰਾਂ ਵੀਹ ਕਿਲੋ ਦੇ ਦੂ ਜੀ, ਹਜੇ ਕੱਚੀ ਹੈਗੀ ਹਫਤੇ ਦੀ।
ਬਾਕੀ ਥਣ ਬਹੁਤ ਚੰਗਾ ਲੱਗਿਆ ਮੋਟਾ ਹਨਾ?
ਹਾਂਜੀ, ਥਣ ਵਧੀਆ ਜੀ, ਹੱਥੀ ਚਵਾਈ ਵਾਲਾ ਥਣ ਜੀ।
ਇਹਦਾ ਭਾ
ਇਹਦਾ ਵੀ ਫੋਨ ਤੇ ਕਰਾਂਗੇ ਕਰਾਂਗੇ ਜਮੀ ਜਾਇਜ਼ ਜੀ।
ਤੋਰੀ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਤੇ ਦੂਜਾ ਸੂਆ ਸੂੰਦੀ ਆ, ਹਫ਼ਤਾ ਕੁ ਬਾਕੀ ਆ। ਥਣ ਦੇਖੋ ਜਮਾ ਮੱਝਾਂ ਨਾਲ ਦਾ, ਜਮਾ ਮੰਨ ਕੇ ਚਲੋ ਵੀ ਜੇਠ ਦੇ ਦੁਪਹਿਰੇ ਜਮਾ ਨਾਲ ਹੀ ਬਹਿੜ ਆ ਜਮਾ, ਇਹ ਗਰਮੀ ਨਹੀਂ ਇਹਨੇ ਮੰਨਣੀ ਜਮਾ ਕ੍ਰਾਸ ਨੇ ਜਮਾ, ਜਾਇਜ਼ ਗੱਲ ਆ ਵੀਰ ਦੀ ਜਮਾ।
ਮੱਝਾਂ ਵਾਂਗੂ ਫੈਟ ਆਉਣ ਵਾਲੀ ਹੈ ਜੀ।
ਸੋ ਕੱਦ ਕਾਠ ਦੇਖੋ ਤੇ ਬਾਕੀ ਜਿੰਦ ਜਾਨ ਬਿਊਟੀ ਵਗੈਰਾ ਦੇਖੋ, ਲੇਵਾ ਚੰਗਾ ਦਿਖਾਉਂਦੀ ਆ, ਅੱਗੇ ਪਿੱਛੇ ਦਾ ਹਵਾਨਾ। ਹਜੇ ਇੱਕ ਹਫ਼ਤੇ ਦੀ ਕੱਚੀ ਆ ਜਮਾ, ਘਰੇ ਜਾ ਕੇ ਤੁਹਾਡੇ ਸੂਗੀ ਤੇ ਨਜ਼ਾਰੇ ਲਿਆ ਦਿੰਦੇ ਨੇ। ਥਾਂ ਥੂੰ ਦੇਖੋ ਸੋਹਣਾ। ਸੋ ਆਪਾਂ ਦੋ ਬੈੜ ਦੋ ਬੈੜਾਂ ਦਿਖਾ ਦੀਆਂ ਇੱਕ, ਠੀਕ ਹੈ
ਠੰਡੀ ਹੈ ਜੀ ਪੂਰੀ ਫੁੱਲ। ਉਹ ਗਰਮ ਗਰਮ ਨਹੀਂ ਹੈਗੀ, ਠੰਡੀ ਹੈ।
ਠੀਕ ਹੈ, ਦੋ ਬੈੜਾਂ ਦਿਖਾ ਦੀਆਂ ਗੱਬਣ ਪੂਰੀ ਠੰਡੀ ਆ ਹਨਾ?
ਠੰਡੀ ਹੈ ਜੀ। ਹਾਂਜੀ ਹਾਂਜੀ, ਕੋਈ ਗਰਮ ਵਾਲਾ ਕੰਮ ਨਹੀਂ।
ਠੀਕ ਹੈ, ਇੱਕ ਦਿਖਾ ਦੀ ਗੱਬਣ ਤੇ ਇੱਕ ਸੂਈ ਵੀ, ਪਿੰਡ ਵਾਲੀਆ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।